ਸਰ, ਮੇਰਾ ਨਾਮ ਦਵਿੰਦਰ ਸਿੰਘ ਹੈ ਜੀ, ਮੈਂ ਜ਼ਿਲ੍ਹਾ ਲੁਧਿਆਣਾ ਨਾਲ ਸੰਬੰਧ ਰੱਖਦਾ ਮੈਂ ਨਾ ਛੋਟਾ ਜਿਹਾ ਇੱਕ ਤੁਹਾਨੂੰ ਆਪਣਾ ਅਨੁਭਵ ਸ਼ੇਅਰ ਕਰਦਾ ਸਰ।
ਜੀ।
ਤੁਹਾਡਾ ਸੋਸ਼ਲ ਮੀਡੀਆ ਪਲੇਟਫਾਰਮ ਤੇ ਨਾ ਅਸੀਂ ਇਦਾਂ ਹੀ ਜਿਹੜਾ ਟੈਲੀਕਾਸਟ ਜਾਂ ਤੁਸੀਂ ਨਿਯੁਕਤੀ ਪੱਤਰ ਵੰਡ ਸਮਾਰੋਹ ਜਿਹੜੇ ਰੱਖੇ, ਉਹ ਦੇਖਦੇ ਰਹੇ ਜੀ ਮੈਂ। ਤੇ ਅੱਜ ਤੁਸੀਂ ਮਹਿਸੂਸ ਕਰੋ ਵੀ ਮੇਰੇ ਅੰਦਰ ਉਹ ਕਿੰਨਾ ਖੁਸ਼ੀ ਦਾ ਚਾਅ ਹੋਏਗਾ ਵੀ ਜਦ ਮੈਂ ਇੱਥੇ ਖੁਦ ਪ੍ਰੈਜ਼ੈਂਟ ਆ ਤੇ ਮੈਂ ਇਹਨਾਂ ਪਤਵੰਤਿਆਂ ਤੋਂ, ਤੁਹਾਡੇ ਹੱਥਾਂ ਤੋਂ ਆਪਣੀ ਨਿਯੁਕਤੀ ਦੀ ਨਿਯੁਕਤੀ ਪੱਤਰ ਲਵਾਂਗਾ ਜੀ, ਹੈਨਾ?
ਹੂੰ
ਤੇ ਉਹ ਇੱਕ ਵੱਖਰਾ ਅਨੁਭਵ ਹੈ ਜੀ, ਉਹ ਬਿਆਨ ਨਹੀਂ ਕੀਤਾ ਜਾ ਸਕਦਾ।
ਹੂੰ
ਦੂਜਾ ਨਾ, ਮੈਂ ਮੇਰੀ ਉਮਰ ਅਠੱਤੀ ਸਾਲ ਦੇ ਲਗਭਗ ਹੈ ਜੀ ਤੇ ਮੇਰੀ ਇਹ ਪਹਿਲੀ ਗਵਰਨਮੈਂਟ Job ਹੈ।
ਹੂੰ
ਗ੍ਰੈਜੂਏਟ ਆ, ਪੋਸਟ ਗ੍ਰੈਜੂਏਟ ਆ, ਆਈਟੀਆਈ ਹੈ, ਡਿਪਲੋਮਾ ਹੈ, ਬੀਟੈਕ ਹੈ। ਤੇ ਮੇਰੀ ਜਿਹੜੀ ਮੁੱਢਲੀ ਐਜੂਕੇਸ਼ਨ ਹੈ ਜੀ, ਮੈਂ ਪ੍ਰਾਇਮਰੀ ਸਕੂਲ ਚ ਹੁੰਦਿਆਂ ਹੀ ਮੇਰੇ ਸੈਕੰਡ ਕਲਾਸ ਚ ਫਾਦਰ ਚਲੇ ਗਏ।
ਅੱਛਾ।
ਅਸੀਂ ਤਿੰਨ ਭੈਣ ਭਰਾ ਸੀ ਤੇ ਅੱਜ ਦੇ ਹਾਲਾਤ ਤੇ ਉਦੋਂ ਦੇ ਹਾਲਾਤ ਬਿਲਕੁਲ ਵਿਪਰੀਤ ਸੀ ਜੀ। ਸਾਡੀ ਮਾਂ ਲਈ ਮੈਂ ਦੋ ਕਹਾਂਗਾ ਗੱਲਾਂ ਵੀ ਉਹਨੇ ਸਾਨੂੰ ਬਹੁਤ ਸੰਘਰਸ਼ ਵਿੱਚ ਪਾਲਿਆ ਤੇ ਚੰਦ ਦੋ ਕੁ ਅਲਫਾਜ਼ ਉਹਨਾਂ ਲਈ ਕਹਿ ਕੇ ਮੈਂ ਨਾ ਆਪਣੀ ਸ਼ਰਧਾਂਜਲੀ ਆਪਣੀ ਮਾਂ ਨੂੰ ਦਵਾਂਗਾ।
ਹੂੰ ਹੂੰ
ਕਦੇ ਦੇ ਨਹੀਂ ਪਾਇਆ ਅੱਜ ਤੱਕ। ਮੇਰੇ ਦੋ ਬੇਟੇ ਨੇ, ਸ਼ਾਇਦ ਮੈਂ ਉਹਨਾਂ ਨੂੰ ਉਹੀ ਦਿੱਤੇ ਨੇ। ਇੱਕ ਸ਼ਬਦ ਨੇ ਉਹਨਾਂ ਲਈ, ਕਹਿੰਦੇ, ਮੌਸਮ ਬਦਲ ਜਾਂਦੇ ਨੇ, ਰੁੱਤਾਂ ਬਦਲ ਜਾਂਦੀਆਂ ਨੇ, ਮੌਸਮ ਬਦਲ ਜਾਂਦੇ ਨੇ, ਰੁੱਤਾਂ ਬਦਲ ਜਾਂਦੀਆਂ ਨੇ, ਬਦਲ ਜਾਂਦੀ ਹੈ ਸੰਸਾਰ ਦੀ ਕਾਇਆ, ਪਰ ਉਹ ਨਹੀਂ ਬਦਲੀ, ਉਹ ਨਹੀਂ ਬਦਲੀ ਮੇਰੀ ਮਾਂ ਦੀ ਮਮਤਾ ਜਿਸ ਤਨ ਮੈਨੂੰ ਜਾਇਆ, ਉਹ ਨਹੀਂ ਬਦਲੀ।
ਰੁੱਤਾਂ ਬਦਲ ਹੂੰ ਵਾਹ ਵਾਹ।
ਉਹ ਸਰ, ਫਾਦਰ ਸਾਹਿਬ ਜਦੋਂ ਚਲੇ ਗਏ ਤਾਂ ਤਾਏ, ਚਾਚੇ, ਰਿਸ਼ਤੇਦਾਰ ਸਭ ਬੇਗਾਨੇ ਹੋ ਗਏ।
ਹੂੰ
ਉਸ ਪੀੜ ਚੋਂ ਭੁੱਖ ਸੀ, ਜ਼ਿੰਦਗੀ ਜਿਉਣ ਦੀ ਆਸ ਸੀ, ਨਸ਼ਿਆਂ 'ਚ ਨਹੀਂ ਪਏ। ਗਰੀਬੀ ਨੇ ਸਾਨੂੰ ਇੱਕ ਅੱਗ ਦੇਤੀ, ਰਾਹ ਦੇਤਾ ਵੀ ਪੜ੍ਹਨਾ ਹੈ।
ਹੂੰ
ਪੜ੍ਹ ਕੇ ਕਾਬਲ ਬਣੇ ਜੀ। ਕਾਬਲ ਬਣ ਕੇ ਪ੍ਰਾਈਵੇਟ ਨੌਕਰੀਆਂ ਕੀਤੀਆਂ। ਇੱਕ ਨੌਕਰੀ ਤੇ ਛੁੱਟ ਜਾਣਾ, ਫਿਰ ਦੂਜੀ ਦੀ ਆਸ ਭੱਜ ਕੇ, ਯਾਰ ਕੱਲ੍ਹ ਨੂੰ ਕੰਮ ਨਹੀਂ ਮਿਲਣਾ, ਕੱਲ੍ਹ ਘਰ ਚਲਾਉਣਾ।
ਹੂੰ
ਤੇ ਮਾਂ ਨੇ ਕਹਿਣਾ, ਪੁੱਤ ਜੀ ਇੱਕ ਰੁਪਈਆ ਹੈ ਤਾਂ ਇਹਨੂੰ ਸਾਂਭ ਲਓ, ਕਦੇ ਕੰਮ ਆ ਜਾਊਗਾ। ਅੱਜ ਹਜ਼ਾਰਾਂ ਕੋਲੇ ਨਹੀਂ, ਉਹਨੇ ਕਦੇ ਪਰਵਾਹ ਨਹੀਂ ਕਰਨੀ ਖਰਚਣ ਲੱਗਿਆ ਵੀ ਕੋਈ ਗੱਲ ਨਹੀਂ ਪੁੱਤ। ਉਹ ਕਦੇ ਵਿਚਲੀ ਪੁੱਛ ਲੈਣਾ ਵੀ ਮੰਮੀ, ਉਦੋਂ ਰੋਕ ਉਦੋਂ ਤੋਂ ਰੋਕ ਦਿੰਦੀ ਸੀਗੀ ਵੀ ਹੁਣ ਨਾ ਖਰਚੋ।
ਹੂੰ ਹੂੰ
ਕਹਿੰਦੀ, ਪੁੱਤ ਉਦੋਂ ਇੱਕ ਰੁਪਏ ਦੀ ਬਹੁਤ ਅਹਿਮੀਅਤ ਸੀ ਤੁਹਾਡੇ ਲਈ। ਇਹੋ ਜਿਹੀਆਂ ਮਾਵਾਂ ਸਾਡੇ ਪੰਜਾਬ 'ਚ ਅੱਜ ਕੱਲ੍ਹ ਘਰ ਘਰ ਹੋਣ, ਜੰਮਣ, ਧੀਆਂ ਪੈਦਾ ਹੋਣ, ਤੇ ਉਹ ਮਾਵਾਂ ਦਾ ਸਿਰੜ ਜਿਹੜੇ ਜਵਾਕਾਂ ਕਰਕੇ, ਆਪਣੇ ਬੱਚਿਆਂ ਕਰਕੇ ਆਪਣੀਆਂ ਜ਼ਿੰਦਗੀਆਂ ਵਾਰ ਦਿੰਦੀਆਂ ਨੇ।
ਵਾਹ,
ਇਹ ਸਾਡੀ ਪੰਜਾਬ ਦੀ ਧਰਤੀ ਨੂੰ ਪ੍ਰਾਪਤ ਹੋਇਆ ਜੀ। ਪਰ
ਬਹੁਤ ਕਮਾਲ ਦਾ ਵਰਦਾਨ ਹੈ ਜੀ।
ਤੇ ਉਹ ਸਾਡੀਆਂ ਭੈਣਾਂ ਦੇ ਖੂਨ 'ਚ, ਸਾਡੇ ਆਪਣੇ ਬੱਚਿਆਂ ਦੇ ਖੂਨ 'ਚ ਹਮੇਸ਼ਾ ਰਵੇ ਜੀ। ਤੇ ਅੱਜ ਦੇ ਸਮੇਂ ਜਾਂ ਮੌਜੂਦਾ ਸਮੇਂ 'ਚ ਮੈਂ ਤੁਹਾਡਾ ਧੰਨਵਾਦ ਕਰਦਾ ਵੀ ਇਸ ਨੌਕਰੀ ਨੂੰ ਪ੍ਰਾਪਤ ਕਰਦਿਆਂ ਹੋਇਆਂ ਮੈਂ ਜਦੋਂ ਘਰੋਂ ਨਿਕਲਿਆ, ਕੱਲ੍ਹ ਅੱਠ ਵਜੇ ਅਸੀਂ ਨਿਕਲੇ ਜੀ, ਸੱਚਖੰਡ ਅੰਮ੍ਰਿਤਸਰ ਸਾਹਿਬ ਰੁਕੇ, ਨਤਮਸਤਕ ਹੋਏ, ਇੱਥੇ ਪਹੁੰਚੇ ਆ। ਮੈਂ ਜਦੋਂ ਕੱਲ੍ਹ ਕਹਿ ਕੇ ਚੱਲਿਆ, ਪ੍ਰਾਈਵੇਟ Job ਕਰਦਿਆਂ ਮੈਂ ਘਰੇ ਆਇਆ, ਨਹਾਤਾ ਧੋਤਾ, ਪਰਨਾ ਬੰਨਿਆ, ਮੈਂ ਇੱਧਰ ਆ ਗਿਆ। ਮੈਂ ਕਿਹਾ, ਮੰਮੀ ਮੈਂ ਜਾ ਰਿਹਾ ਤੇ ਮੇਰੀ ਸਵੇਰੇ ਜੁਆਇਨਿੰਗ ਆ। ਤੇ ਆਪਣੀ ਮਾਂ ਨੂੰ ਮੈਂ ਬੁੱਕਲ 'ਚ ਨਹੀਂ ਲੈ ਪਾਇਆ, ਪਰ ਉਹਦੀ ਅੱਖਾਂ 'ਚ ਪਾਣੀ ਸੀ ਉਹ ਖੁਸ਼ੀ ਦਾ, ਤੇ ਉਹ ਅਨੁਭਵ ਵੀ ਵੱਖਰਾ ਸੀ ਜੀ।
ਹੂੰ
ਮੈਂ ਨਾ ਇਹ ਤੁਹਾਡੇ ਕਰਕੇ ਹੋ ਪਾਇਆ ਸਰ। ਇਹ ਸਾਡੀ ਯੋਗਤਾ ਜਿਹੜੀ
ਨਹੀਂ, ਮੇਰੇ ਇਹ ਤਾਂ ਮਾਂ ਮਾਂ ਦੀਆਂ ਦੁਆਵਾਂ ਵੱਡੀਆਂ ਨੇ, ਮਾਂ ਦੀਆਂ ਦੁਆਵਾਂ ਵੱਡੀਆਂ।
ਇਹ ਸਾਡੀ ਜਿਹੜੀ ਯੋਗਤਾ ਸਰ, ਸਾਨੂੰ ਆਪ ਪਛਾਣਨੀ ਚਾਹੀਦੀ ਆ। ਮੈਂ ਲੰਮੇ ਸਮੇਂ ਤੋਂ ਨਹੀਂ ਭਰ ਪਾਇਆ ਸੀ ਪੋਸਟ ਇਹ, ਪਰ ਮੇਰੇ ਦੋਸਤ ਸਾਨੂੰ ਪਛਾਣਦੇ ਹੁੰਦੇ ਆ। ਚੰਗੇ ਦੋਸਤ ਹੋਣਾ ਜ਼ਰੂਰੀ ਹੈ।
ਹੂੰ
ਉਸ ਤੋਂ ਵੱਡੀ ਗੱਲ ਆਪਣੇ ਆਪ ਨੂੰ ਜਾਣਨਾ ਜ਼ਰੂਰੀ ਹੈ। ਅਸੀਂ ਕਾਬਲ ਹੁੰਨੇ ਆ ਪਰ ਅਸੀਂ ਰੁਲ ਜਾਂਦੇ ਆ। ਤੁਸੀਂ ਜਿਵੇਂ ਪਹਿਲਾਂ ਕਿਹਾ, ਵੀਹਾਂ ਚੋਂ ਉੱਨੀ ਲੜਕੀਆਂ ਨੇ, ਪਰ ਅੱਜ ਦੇ ਭਵਿੱਖ ਚੋਂ ਕਿਤੇ ਦਿਖਦੀਆਂ ਨਹੀਂ, ਉਹ ਮਜਬੂਰੀ ਸਰ ਲੁਕ ਜਾਂਦੀਆਂ ਨੇ।
ਹਾਂ ਹੂੰ
ਕੋਈ ਅਜਿਹੇ ਸੈਮੀਨਾਰ ਜਿਹੜੇ ਅੱਜ ਕੱਲ੍ਹ ਪਿੰਡ ਪਿੰਡ ਘਰ ਘਰ ਹੋ ਰਹੇ ਨੇ, ਉਹ ਜਾਗਰੂਕਤਾ ਸਾਨੂੰ ਵੀ ਮਿਲਦੀ ਹੈ। ਮੇਰਾ ਕੁਲੀਗ ਹੈ ਜੀ, ਉਹ ਇਸ Job ਨੂੰ ਛੱਡ ਕੇ ਆਸਟ੍ਰੇਲੀਆ ਪੀਆਰ ਲੈ ਕੇ ਗਿਆ। ਉਹਦਾ ਮੈਨੂੰ ਲਗਾਤਾਰ ਕੰਸਰਨ ਰਿਹਾ ਵੀ ਵੀਰ ਤੂੰ ਫਾਰਮ ਭਰ, ਇਹ ਪੋਸਟ ਲੈ, ਤੇ ਮੈਂ ਅਨੁਸੂਚਿਤ ਜਾਤੀ ਨਾਲ ਸੰਬੰਧ ਰੱਖਦਾ, ਵੀ ਤੈਨੂੰ ਈਜ਼ੀਲੀ ਮਿਲ ਜਾਏਗੀ। ਸੱਚ ਪੁੱਛਿਓ, ਮੈਂ ਟ੍ਰੇਨਿੰਗ ਲਈ ਅਪੀਅਰ ਹੋਇਆ, ਪੇਪਰ ਲਈ ਅਪੀਅਰ ਹੋਇਆ, ਆਉਣ ਤੋਂ ਬਾਅਦ ਮੈਨੂੰ ਝੱਟ ਪਤਾ ਸੀ ਮੇਰਾ ਰੈਂਕ ਵਧੀਆ ਹੈ ਜੀ। ਮੈਨੂੰ ਇਹ ਦੇਖਣਾ ਨਹੀਂ ਪਿਆ ਵੀ ਮੈਂ ਮੈਰਿਟ 'ਚ ਹੈਗਾ ਨਹੀਂ ਹੈਗਾ ਜੀ।
ਹੂੰ।
ਤੇ ਬੜੀ ਖੁਸ਼ੀ ਵਾਲੀ ਗੱਲ ਆ ਸਰ, ਤੇ ਬਹੁਤ ਧੰਨਵਾਦ ਤੁਹਾਡਾ ਜੀ।